ਮੇਰੇ ਵਿਆਹ ਨੂੰ ਸਿਰਫ਼ ਦੋ ਮਹੀਨੇ ਹੋਏ ਸੀ। ਘਰ ਵਿੱਚ ਜੋ ਵੀ ਮੈਂ ਵੇਖਿਆ, ਉਸ ਨੇ ਮੇਰੇ ਹੋਸ਼ ਉਡਾ ਦਿੱਤੇ ਸੀ। ਮੈਂ ਸ਼ਹਿਰ ਦੀ ਪੜ੍ਹੀ ਲਿਖੀ ਕੁੜੀ ਵਿਆਹ ਕਰਾ ਕੇ ਪਿੰਡ ਵਿੱਚ ਆ ਗਈ ਸੀ। ਮੈਨੂੰ ਤਾਂ ਲੱਗਾ ਸੀ ਜ਼ਿੰਦਗੀ ਬਹੁਤ ਸਕੂਨ ਨਾਲ ਬੀਤਣੀ ਹੈ। ਇੱਥੇ ਲੋਕਾਂ ਦੇ ਰਹਿਣ-ਸਹਿਣ ਤੇ ਤੌਰ-ਤਰੀਕੇ ਬੜੇ ਹੀ ਅਜੀਬ ਸੀ। ਬਾਕੀ ਸਭ ਤਾਂ ਠੀਕ ਸੀ, ਪਰ ਮੇਰਾ ਜੇਠ, ਤੌਬਾ ਤੌਬਾ, ਉਸ ਨੂੰ ਵੇਖ ਕੇ ਤਾਂ ਮੇਰੀ ਰੂਹ ਕੰਬ ਜਾਂਦੀ ਸੀ। ਪੂਰੇ ਖ਼ਾਨਦਾਨ ਵਿੱਚ ਉਸ ਵਰਗਾ ਆਦਮੀ ਕਿਸੇ ਨੇ ਨਹੀਂ ਵੇਖਿਆ ਹੋਣਾ। ਮੇਰੀ ਜਠਾਣੀ ਤਾਂ ਉਸ ਦੀ ਦੀਵਾਨੀ ਸੀ। ਉਸ ਦਾ ਵੱਸ ਚੱਲਦਾ ਤਾਂ ਮੇਰੇ ਜੇਠ ਨੂੰ ਕਮਰੇ ਤੋਂ ਬਾਹਰ ਨਾ ਆਉਣ ਦਿੰਦੀ, ਪਰ ਉਹ ਕੀ ਕਰ ਸਕਦੀ ਸੀ, ਕਿਉਂਕਿ ਮੇਰਾ ਜੇਠ ਸਰੀਰ ਦਾ ਤਕੜਾ ਸੀ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੁਨੱਖਾ। ਪਹਿਲਾਂ ਤਾਂ ਮੈਨੂੰ ਲੱਗਾ ਸੀ ਕਿ ਉਹ ਪਹਿਲਵਾਨੀ ਕਰਦਾ ਹੋਣਾ, ਪਰ ਫਿਰ ਮੇਰੇ ਘਰ ਵਾਲੇ ਨੇ ਦੱਸਿਆ ਕਿ ਉਹ ਤਾਂ ਖੇਤੀਬਾੜੀ ਦਾ ਕੰਮ ਕਰਦਾ, ਇਸ ਲਈ ਉਹ ਇੰਨਾ ਤਕੜਾ ਹੈ। ਇਸ ਤੋਂ ਬਿਨਾਂ ਉਹ ਕੋਈ ਕੰਮ ਨਹੀਂ ਕਰਦਾ ਸੀ। ਸਮਾਂ ਬੀਤਦਾ ਜਾ ਰਿਹਾ ਸੀ। ਇੱਦਾਂ ਹੀ ਮੇਰੇ ਜੇਠ ਨੇ ਮੇਰੀ ਜ਼ਿੰਦਗੀ ਮੁਸ਼ਕਲ ਕਰ ਦਿੱਤੀ ਸੀ। ਮੈਂ ਜ਼ਿਆਦਾ ਸਮੇਂ ਆਪਣੇ ਕਮਰੇ ਵਿੱਚ ਹੀ ਰਹਿੰਦੀ, ਕਿਉਂਕਿ ਮੈਨੂੰ ਉਸ ਦੇ ਸਾਹਮਣੇ ਜਾਂਦੇ ਬਹੁਤ ਡਰ ਲੱਗਦਾ ਸੀ ਤੇ ਨਾਲੇ ਅਜੀਬ ਵੀ ਲੱਗਦਾ ਸੀ। ਉਹ ਹਮੇਸ਼ਾ ਬਰਾਂਡੇ ਵਿੱਚ ਬਿਨਾਂ ਕਮੀਜ਼ ਤੋਂ ਹੀ ਬੈਠਾ ਰਹਿੰਦਾ ਸੀ। ਮੈਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਸੀ। ਮੈਨੂੰ ਤਾਂ ਪਿੰਡ ਵਿੱਚ ਰਹਿਣਾ ਵੀ ਪਸੰਦ ਨਹੀਂ ਸੀ ਤੇ ਨਾ ਹੀ ਇੱਥੋਂ ਦਾ ਰਹਿਣ-ਸਹਿਣ ਤੇ ਲੋਕਾਂ ਦਾ ਸੁਭਾਅ ਮੈਨੂੰ ਸਮਝ ਆ ਰਿਹਾ ਸੀ। ਇੱਕ ਦਿਨ ਘਰ ਵਿੱਚ ਸਿਰਫ਼ ਮੈਂ ਤੇ ਮੇਰਾ ਜੇਠ ਸੀ। ਮੇਰੇ ਘਰ ਵਾਲੇ ਨੇ ਦੇਰ ਨਾਲ ਆਉਣਾ ਸੀ ਤੇ ਮੇਰੀ ਜਠਾਣੀ ਆਪਣੇ ਪੇਕੇ ਗਈ ਸੀ। ਉਸ ਸਮੇਂ ਅਸੀਂ ਦੋਨੋਂ ਹੀ ਘਰ ਵਿੱਚ ਸੀ ਤੇ ਮੈਂ ਉਸ ਸਮੇਂ ਰਸੋਈ ਵਿੱਚ ਕੰਮ ਕਰ ਰਹੀ ਸੀ। ਅਤੇ ਮੇਰਾ ਜੇਠ ਮੈਨੂੰ ਲਗਾਤਾਰ ਘੂਰ-ਘੂਰ ਕੇ ਵੇਖ ਰਿਹਾ ਸੀ। ਮੈਨੂੰ ਉਸ ਦੇ ਸਾਹਮਣੇ ਬੜਾ ਅਜੀਬ ਲੱਗਦਾ ਸੀ। ਮੈਨੂੰ ਆਪਣੇ ਆਪ ਦਾ ਕੁਝ ਪਤਾ ਨਹੀਂ ਸੀ। ਮੈਂ ਆਪਣੀ ਚੁੰਨੀ ਉਤਾਰ ਕੇ ਰੱਖ ਦਿੱਤੀ ਤੇ ਆਪਣੇ ਆਪ ਮਸਤੀ ਵਿੱਚ ਲੱਗੀ ਹੋਈ ਸੀ, ਕਿਉਂਕਿ ਮੈਨੂੰ ਇਹ ਸੀ ਕਿ ਮੇਰਾ ਜੇਠ ਤਾਂ ਆਪਣੇ ਕਮਰੇ ਵਿੱਚ ਹੀ ਹੋਣਾ, ਇਸ ਲਈ ਮੈਂ ਬੇਧਿਆਨੇ ਕੰਮ ਕਰ ਰਹੀ ਸੀ। ਗਰਮੀ ਬਹੁਤ ਜ਼ਿਆਦਾ ਸੀ, ਇਸ ਕਰਕੇ ਦੁਪੱਟਾ ਉਤਾਰ ਦਿੱਤਾ। ਇਹ ਮੇਰੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਸੀ। ਮੈਨੂੰ ਲੱਗਾ ਜਿੱਦਾਂ ਕੋਈ ਮੈਨੂੰ ਵੇਖ ਰਿਹਾ ਹੋਵੇ। ਜਦੋਂ ਮੈਂ ਮੁੜ ਕੇ ਵੇਖਿਆ ਤਾਂ ਆਪਣੇ ਜੇਠ ਨੂੰ ਵੇਖ ਕੇ ਮੈਂ ਬਹੁਤ ਬੁਰੀ ਤਰ੍ਹਾਂ ਘਬਰਾ ਗਈ ਸੀ। ਉਹ ਮੈਨੂੰ ਇੱਦਾਂ ਵੇਖ ਰਿਹਾ ਸੀ ਜਿੱਦਾਂ ਪਤਾ ਨਹੀਂ ਕੀ ਕਰ ਦਊਗਾ। ਉਸ ਤੋਂ ਬਾਅਦ ਉੱਥੋਂ ਚਲਾ ਗਿਆ। ਮੈਨੂੰ ਬਿਲਕੁਲ ਸਹੀ ਨਹੀਂ ਲੱਗ ਰਿਹਾ ਸੀ। ਮੈਨੂੰ ਤਾਂ ਉਸ ਤੋਂ ਡਰ ਲੱਗਦਾ ਸੀ। ਮੈਂ ਛੇਤੀ ਨਾਲ ਚੁੰਨੀ ਚੁੱਕੀ ਤੇ ਆਪਣੇ ਉੱਤੇ ਲੈ ਲਈ ਤੇ ਤੇਜ਼ੀ ਨਾਲ ਕੰਮ ਕਰਨ ਲੱਗੀ। ਰਾਤ ਨੂੰ ਜਦੋਂ ਮੇਰਾ ਘਰ ਵਾਲਾ ਆਇਆ ਤਾਂ ਮੇਰੀ ਜਠਾਣੀ ਵੀ ਆ ਗਈ ਸੀ। ਮੈਂ ਆਪਣੇ ਘਰ ਵਾਲੇ ਨਾਲ ਰੋਟੀ ਖਾਣ ਤੋਂ ਬਾਅਦ ਆ ਕੇ ਕਮਰੇ ਵਿੱਚ ਸੌਂ ਗਈ। ਅੱਧੀ ਰਾਤ ਮੈਨੂੰ ਲੱਗਾ ਜਿੱਦਾਂ ਕੋਈ ਮੈਨੂੰ ਵੇਖ ਰਿਹਾ ਹੋਵੇ। ਮੈਂ ਘਬਰਾ ਕੇ ਉੱਠੀ ਤਾਂ ਮੇਰਾ ਘਰ ਵਾਲਾ ਗੂੜ੍ਹੀ ਨੀਂਦ ਵਿੱਚ ਸੁੱਤਾ ਪਿਆ ਸੀ ਤੇ ਮੈਨੂੰ ਵਹਿਮ ਲੱਗਾ। ਮੈਂ ਇਹੀ ਸੋਚ ਕੇ ਜਿੱਦਾਂ ਹੀ ਪਾਸਾ ਲੈ ਕੇ ਪੈਣ ਲੱਗੀ, ਮੈਨੂੰ ਬਾਰ-ਬਾਰ ਮਹਿਸੂਸ ਹੋ ਰਿਹਾ ਸੀ ਕਿ ਜਿੱਦਾਂ ਕੋਈ ਵੇਖ ਰਿਹਾ ਹੋਵੇ। ਫਿਰ ਅਚਾਨਕ ਮੇਰਾ ਧਿਆਨ ਸਾਡੇ ਕਮਰੇ ਦੀ ਬਾਰੀ ਵਿੱਚ ਗਿਆ। ਮੇਰੇ ਤਾਂ ਹੋਸ਼ ਹੀ ਉੱਡ ਗਏ ਜਦੋਂ ਮੈਂ ਵੇਖਿਆ ਕਿ ਮੇਰਾ ਜੇਠ ਬਾਰੀ ਵਿੱਚੋਂ ਸਾਨੂੰ ਵੇਖ ਰਿਹਾ ਸੀ। ਮੈਨੂੰ ਦੇਖਦੇ ਹੀ ਉਹ ਬਾਰੀ ਤੋਂ ਪਰੇ ਹੋ ਗਿਆ ਤੇ ਅੰਦਰ ਚਲਾ ਗਿਆ। ਇਹ ਸਭ ਚੀਜ਼ਾਂ ਬਹੁਤ ਹੈਰਾਨ ਕਰ ਦੇਣ ਵਾਲੀਆਂ ਸੀ।
ਹਾਲੇ ਤੱਕ ਤਾਂ ਮੇਰੇ ਜੇਠ ਨੇ ਕੋਈ ਅਜਿਹੀ ਹਰਕਤ ਨਹੀਂ ਕੀਤੀ ਸੀ, ਪਰ ਅੱਜ ਮੈਨੂੰ ਉਸ ਤੋਂ ਬਹੁਤ ਡਰ ਲੱਗ ਰਿਹਾ ਸੀ। ਕਿਉਂਕਿ ਇਹ ਸਭ ਕੁਝ ਬੜਾ ਅਜੀਬ ਸੀ। ਮੈਂ ਆਪਣੇ ਘਰ ਵਾਲੇ ਨੂੰ ਦੱਸਣਾ ਚਾਹੁੰਦੀ ਸੀ ਕਿ ਤੁਹਾਡਾ ਭਰਾ ਮੇਰੇ ਉੱਤੇ ਗੰਦੀ ਨਜ਼ਰ ਰੱਖਦਾ, ਪਰ ਇਹ ਗੱਲ ਮੈਂ ਕਹਿ ਨਹੀਂ ਸਕਦੀ ਸੀ ਕਿਉਂਕਿ ਸਿਰਫ਼ ਇਹ ਅੱਜ ਹੀ ਹੋਇਆ ਸੀ। ਇਸ ਲਈ ਮੈਂ ਚੁੱਪ ਰਹੀ ਕਿ ਮੇਰੇ ਘਰ ਵਾਲੇ ਨੂੰ ਇਹ ਗੱਲ ਚੰਗੀ ਨਹੀਂ ਲੱਗਣੀ ਕਿ ਮੈਂ ਉਸ ਦੇ ਭਰਾ ਦੇ ਉੱਤੇ ਇਲਜ਼ਾਮ ਲਾ ਰਹੀ ਹਾਂ। ਇਸ ਕਰਕੇ ਮੈਂ ਚੁੱਪ ਰਹੀ। ਕਿਉਂਕਿ ਮੇਰੇ ਮਾਂ-ਪਿਓ ਨੇ ਮੈਨੂੰ ਸਮਝਾਇਆ ਸੀ ਕਿ ਸਹੁਰੇ ਘਰ ਵਿੱਚ ਕਿਸੇ ਨਾਲ ਬਹਿਸ ਨਹੀਂ ਕਰਨੀ, ਸਭ ਦੀ ਇੱਜ਼ਤ ਕਰਨੀ ਹੈ ਤੇ ਪਿਆਰ ਦੇ ਨਾਲ ਮਿਲ ਕੇ ਰਹਿਣਾ। ਇਹ ਗੱਲ ਮੇਰੇ ਦਿਲ ਵਿੱਚ ਬੈਠ ਗਈ ਸੀ। ਅਗਲੀ ਸਵੇਰ ਜਦੋਂ ਮੇਰੀ ਅੱਖ ਖੁੱਲ੍ਹੀ ਤਾਂ ਸਭ ਲੋਕ ਉੱਥੋਂ ਉੱਠ ਗਏ ਸੀ। ਮੇਰੀ ਜਠਾਣੀ ਬਹੁਤ ਜ਼ਿਆਦਾ ਸੋਹਣੀ ਸੀ। ਉਸ ਕੋਲ ਇੱਕ ਕੁੜੀ ਸੀ ਜੋ ਸਿਰਫ਼ ਸੱਤ ਸਾਲਾਂ ਦੀ ਸੀ। ਮੇਰੀ ਜਠਾਣੀ ਉਸ ਨੂੰ ਛੇਤੀ-ਛੇਤੀ ਸਕੂਲ ਭੇਜ ਰਹੀ ਸੀ ਤੇ ਮੈਂ ਰਸੋਈ ਵਿੱਚ ਗਈ, ਆਪਣੇ ਘਰ ਵਾਲੇ ਲਈ ਨਾਸ਼ਤਾ ਬਣਾਉਣ ਲੱਗੀ। ਮੇਰੀ ਜਠਾਣੀ ਦਾ ਸੁਭਾਅ ਬਹੁਤ ਚੰਗਾ ਸੀ। ਉਹ ਮੇਰੇ ਨਾਲ ਗੱਲਾਂ ਕਰ ਰਹੀ ਸੀ ਤੇ ਮੈਂ ਵੀ ਉਸ ਦੀਆਂ ਗੱਲਾਂ ਦੇ ਜਵਾਬ ਦੇ ਰਹੀ ਸੀ। ਫਿਰ ਮੇਰੇ ਦਿਲ ਵਿੱਚ ਆਇਆ ਕਿ ਕਿਉਂ ਨਾ ਮੈਂ ਉਸ ਨੂੰ ਪੁੱਛਾਂ। ਫਿਰ ਸੋਚਿਆ ਕਿ ਉਸ ਨੇ ਮੇਰੀ ਗੱਲ ਦਾ ਗੁੱਸਾ ਕਰਨਾ ਹੈ ਅਤੇ ਉਸ ਨੂੰ ਮੇਰੀ ਗੱਲ ਬੁਰੀ ਵੀ ਲੱਗ ਸਕਦੀ ਹੈ। ਇਹ ਸੋਚ ਕੇ ਸਾਡਾ ਰਿਸ਼ਤਾ ਖਰਾਬ ਹੋ ਜਾਊਗਾ। ਮੈਂ ਆਪਣੇ ਦਿਲ ਨੂੰ ਸਮਝਾ ਲਿਆ ਸੀ ਕਿਉਂਕਿ ਮੈਂ ਘਰ ਦਾ ਮਾਹੌਲ ਖਰਾਬ ਨਹੀਂ ਕਰਨਾ ਚਾਹੁੰਦੀ ਸੀ। ਥੋੜ੍ਹੇ ਚਿਰ ਬਾਅਦ ਮੇਰਾ ਘਰ ਵਾਲਾ ਤੇ ਜੇਠ ਦੋਨੋਂ ਆ ਗਏ ਸੀ। ਅਸੀਂ ਨਾਸ਼ਤਾ ਬਣਾ ਦਿੱਤਾ ਤੇ ਉਹ ਨਾਸ਼ਤਾ ਕਰ ਰਹੇ ਸੀ। ਅਚਾਨਕ ਹੀ ਮੇਰੇ ਜੇਠ ਨੇ ਗੱਲ ਕਰਦੇ-ਕਰਦੇ ਆਪਣਾ ਹੱਥ ਮੇਰੇ ਪੱਟ 'ਤੇ ਰੱਖ ਦਿੱਤਾ, ਜਿੱਦਾਂ ਮੈਨੂੰ ਕਰੰਟ ਲੱਗਿਆ ਹੋਵੇ। ਮੈਂ ਝੱਟ ਉਸ ਤੋਂ ਦੂਰ ਹੋ ਗਈ। ਮੇਰਾ ਘਰ ਵਾਲਾ ਮੈਨੂੰ ਅੱਖਾਂ ਕੱਢ ਰਿਹਾ ਸੀ ਕਿ ਮੈਨੂੰ ਨਾਰਮਲ ਰਹਿਣਾ ਚਾਹੀਦਾ ਹੈ। ਜਦੋਂ ਕਿ ਮੇਰੀ ਜਠਾਣੀ ਮੇਰੇ ਉੱਤੇ ਹੀ ਅੱਖਾਂ ਟਿਕਾ ਕੇ ਵੇਖ ਰਹੀ ਸੀ। ਮੈਂ ਉਸ ਨੂੰ ਦੱਸਣ ਦੀ ਕੋਸ਼ਿਸ਼ ਵੀ ਕਰ ਰਹੀ ਸੀ। ਫਿਰ ਸਾਰੇ ਚੁੱਪ ਹੋ ਗਏ ਤੇ ਨਾਸ਼ਤਾ ਕੀਤਾ। ਫਿਰ ਉਹ ਦੋਨੋਂ ਚਲੇ ਗਏ ਤੇ ਮੈਂ ਆਪਣੇ ਆਪ ਨੂੰ ਬਿਲਕੁਲ ਵੀ ਸੁਰੱਖਿਅਤ ਮਹਿਸੂਸ ਨਹੀਂ ਕਰਦੀ ਸੀ। ਮੈਨੂੰ ਉੱਥੇ ਡਰ ਲੱਗ ਰਿਹਾ ਸੀ। ਮੈਨੂੰ ਆਪਣੇ ਜੇਠ ਦੀ ਨਜ਼ਰ ਸਮਝ ਨਹੀਂ ਆ ਰਹੀ ਸੀ ਕਿ ਉਹ ਮੈਨੂੰ ਗੰਦੀ ਨਜ਼ਰ ਨਾਲ ਵੇਖਦਾ ਹੈ। ਸਮਾਂ ਬੀਤ ਰਿਹਾ ਸੀ ਤੇ ਮੇਰੇ ਜੇਠ ਦੀ ਬਦਤਮੀਜ਼ੀ ਦਿਨ-ਬ-ਦਿਨ ਵੱਧਦੀ ਜਾ ਰਹੀ ਸੀ। ਇਹ ਸਭ ਕੁਝ ਮੈਨੂੰ ਬਹੁਤ ਪਰੇਸ਼ਾਨ ਕਰ ਦਿੰਦਾ ਸੀ, ਪਰ ਮੈਂ ਕਿਸੇ ਨਾਲ ਗੱਲ ਨਹੀਂ ਕਰ ਸਕਦੀ ਸੀ। ਮੈਂ ਕਿਸੇ ਨੂੰ ਕਿੱਦਾਂ ਕਹਿ ਸਕਦੀ ਸੀ, ਕਿਉਂਕਿ ਸਭ ਨੇ ਇਹੀ ਸਮਝਣਾ ਸੀ ਕਿ ਮੈਂ ਉਸ ਉੱਤੇ ਇਲਜ਼ਾਮ ਲਾ ਰਹੀ ਹਾਂ। ਮੇਰਾ ਘਰ ਵਾਲਾ ਪਿੰਡ ਤੋਂ ਥੋੜ੍ਹੀ ਦੂਰ ਕੰਮ ਕਰਦਾ ਸੀ। ਇੱਕ ਰਾਤ ਅਚਾਨਕ ਉਸ ਦਾ ਫੋਨ ਆਇਆ ਤੇ ਕਹਿਣ ਲੱਗਾ, ਅੱਜ ਮੈਨੂੰ ਦੇਰ ਹੋ ਜਾਣੀ, ਕੰਮ ਬਹੁਤ ਜ਼ਿਆਦਾ, ਅੱਜ ਰਾਤ ਮੈਂ ਘਰ ਨਹੀਂ ਆਉਣਾ। ਇਹ ਗੱਲ ਸੁਣ ਕੇ ਮੈਂ ਬਹੁਤ ਡਰ ਗਈ। ਮੈਂ ਉਸ ਨੂੰ ਮਿੰਨਤਾਂ ਕਰਨ ਲੱਗੀ ਕਿ ਤੁਸੀਂ ਛੇਤੀ ਘਰ ਆ ਜਾਓ, ਪਰ ਉਸ ਨੇ ਕਹਿ ਦਿੱਤਾ ਸੀ ਕਿ ਮੇਰਾ ਆਉਣਾ ਔਖਾ ਹੈ। ਮੇਰੀ ਜਠਾਣੀ ਘਰ ਸੀ। ਮੇਰੇ ਘਰ ਵਾਲੇ ਨੇ ਮੇਰੀ ਗੱਲ ਸੁਣ ਕੇ ਮੈਨੂੰ ਹੌਸਲਾ ਦਿੱਤਾ ਤੇ ਕਿਹਾ, ਡਰਨ ਦੀ ਕੋਈ ਲੋੜ ਨਹੀਂ, ਤੂੰ ਘਰ ਵਿੱਚ ਰਹਿ, ਰੋਟੀ ਖਾ ਤੇ ਸੌਂ ਜਾ, ਮੇਰੇ ਲਈ ਆਉਣਾ ਮੁਸ਼ਕਲ ਹੈ। ਮੈਨੂੰ ਬਹੁਤ ਜ਼ਿਆਦਾ ਡਰ ਲੱਗ ਰਿਹਾ ਸੀ, ਪਰ ਮੈਂ ਕਰ ਕੀ ਸਕਦੀ ਸੀ। ਮੈਂ ਬਿਲਕੁਲ ਚੁੱਪ ਰਹੀ ਤੇ ਆਪਣੀ ਜਠਾਣੀ ਨੂੰ ਦੱਸ ਦਿੱਤਾ ਕਿ ਅੱਜ ਉਹਨਾਂ ਨੇ ਨਹੀਂ ਆਉਣਾ, ਅੱਜ ਰਾਜ ਨੇ ਉੱਥੇ ਹੀ ਰਹਿਣਾ ਹੈ। ਇਹ ਗੱਲ ਸੁਣ ਕੇ ਮੇਰੇ ਜੇਠ ਦੇ ਚਿਹਰੇ ਦੇ ਉੱਤੇ ਹਲਕੀ ਜਿਹੀ ਮੁਸਕਾਨ ਆ ਗਈ ਸੀ।
ਜੋ ਕਿ ਮੈਂ ਚੰਗੀ ਤਰ੍ਹਾਂ ਵੇਖ ਸਕਦੀ ਸੀ। ਪਰ ਮੈਂ ਕੁਝ ਨਾ ਕਿਹਾ, ਚੁੱਪ ਕਰਕੇ ਰੋਟੀ ਖਾ ਕੇ ਕਮਰੇ ਦੇ ਅੰਦਰ ਚਲੀ ਗਈ। ਇਹ ਪਹਿਲੀ ਰਾਤ ਸੀ ਜਦੋਂ ਮੈਂ ਆਪਣੇ ਘਰ ਵਾਲੇ ਤੋਂ ਬਿਨਾਂ ਸੀ। ਅੱਜ ਮੈਨੂੰ ਉਸ ਤੋਂ ਬਿਨਾਂ ਬਿਲਕੁਲ ਵੀ ਚੰਗਾ ਨਹੀਂ ਲੱਗ ਰਿਹਾ ਸੀ, ਕਿਉਂਕਿ ਮੈਂ ਕਦੇ ਉਸ ਤੋਂ ਬਿਨਾਂ ਰਾਤ ਨੂੰ ਇਕੱਲੀ ਨਹੀਂ ਰਹੀ ਸੀ। ਮੈਂ ਦਰਵਾਜ਼ਾ ਬੰਦ ਕੀਤਾ ਅਤੇ ਬੈੱਡ 'ਤੇ ਲੰਮੀ ਪੈ ਗਈ, ਕਿਉਂਕਿ ਮੈਨੂੰ ਆਪਣੇ ਜੇਠ ਤੋਂ ਡਰ ਲੱਗਦਾ ਸੀ। ਇਹੀ ਸੋਚਦੇ-ਸੋਚਦੇ ਮੈਨੂੰ ਨੀਂਦ ਆ ਰਹੀ ਸੀ ਅਤੇ ਫਿਰ ਮੈਨੂੰ ਅੱਧੀ ਰਾਤ ਮਹਿਸੂਸ ਹੋਇਆ ਜਿੱਦਾਂ ਮੇਰੇ ਬੈੱਡ ਦੇ ਉੱਤੇ ਕੋਈ ਬੈਠਾ ਹੋਵੇ। ਮੈਂ ਸੋਚਿਆ ਕਿ ਸ਼ਾਇਦ ਰਾਜ ਆ ਗਏ ਹੋਣੇ। ਮੈਂ ਉਹਨਾਂ ਨੂੰ ਨੀਂਦ ਵਿੱਚ ਆਪਣੇ ਗਲ ਨਾਲ ਲਾ ਲਿਆ ਸੀ, ਪਰ ਮੈਨੂੰ ਉਸ ਦਾ ਸਰੀਰ ਬਹੁਤ ਜ਼ਿਆਦਾ ਤਕੜਾ ਲੱਗਾ ਅਤੇ ਜਿੱਦਾਂ ਹੀ ਮੈਂ ਆਪਣੀ ਅੱਖ ਖੋਲ੍ਹੀ, ਮੇਰੇ ਸਾਹਮਣੇ ਮੈਂ ਆਪਣੇ ਜੇਠ ਨੂੰ ਵੇਖਿਆ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਂ ਛੇਤੀ ਨਾਲ ਉਸ ਤੋਂ ਦੂਰ ਹੋ ਗਈ, ਕਿਉਂਕਿ ਉਹ ਇਨਸਾਨ ਰਾਜ ਨਹੀਂ, ਮੇਰਾ ਜੇਠ ਸੀ। ਉਸ ਦੇ ਹੱਥ ਵਿੱਚ ਇੱਕ ਨਾਈਟੀ ਸੀ ਅਤੇ ਉਹ ਮੇਰੇ ਲਈ ਲੈ ਕੇ ਆਇਆ ਸੀ, ਜਿਸ ਨੂੰ ਵੇਖ ਕੇ ਮੈਂ ਹੈਰਾਨ ਹੋ ਗਈ ਸੀ। ਅਚਾਨਕ ਉਹ ਮੇਰੇ ਨੇੜੇ ਆਇਆ ਤੇ ਕਹਿਣ ਲੱਗਾ ਕਿ ਤੂੰ ਮੇਰੇ ਤੋਂ ਦੂਰ ਕਿਉਂ ਹੋ ਰਹੀ ਹੈ? ਮੈਂ ਤੇਰੇ ਘਰ ਵਾਲੇ ਵਰਗਾ ਹੀ ਹਾਂ। ਮੇਰੀ ਤਾਂ ਆਵਾਜ਼ ਨਹੀਂ ਨਿਕਲ ਰਹੀ ਸੀ। ਮੈਂ ਆਪਣੀ ਜਠਾਣੀ ਨੂੰ ਆਵਾਜ਼ ਮਾਰਨਾ ਚਾਹੁੰਦੀ ਸੀ, ਪਰ ਮੇਰੇ ਗਲੇ 'ਚੋਂ ਆਵਾਜ਼ ਬਾਹਰ ਹੀ ਨਹੀਂ ਆ ਰਹੀ ਸੀ। ਮੈਂ ਬਿਲਕੁਲ ਚੁੱਪ ਹੋ ਕੇ ਉਸ ਨੂੰ ਵੇਖ ਰਹੀ ਸੀ। ਕੁਝ ਸਮਝ ਨਹੀਂ ਆ ਰਿਹਾ ਸੀ। ਅਚਾਨਕ ਉਸ ਨੇ ਮੇਰੇ ਨਾਲ ਗਲਤ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ ਤੇ ਕਹਿਣ ਲੱਗਾ, ਤੂੰ ਬਹੁਤ ਸੋਹਣੀ ਲੱਗ ਰਹੀ ਹੈ, ਤੈਨੂੰ ਵੇਖ ਕੇ ਮੇਰੇ ਤੋਂ ਰਿਹਾ ਨਹੀਂ ਗਿਆ ਤੇ ਅੱਜ ਰਾਜ ਵੀ ਘਰ ਨਹੀਂ, ਅੱਜ ਦੀ ਰਾਤ ਆਪਾਂ ਦੋਨੋਂ ਮੌਕੇ ਦਾ ਫਾਇਦਾ ਚੁੱਕਦੇ ਹਾਂ। ਮੈਂ ਤੇਰੀ ਜਠਾਣੀ ਨੂੰ ਨੀਂਦ ਦੀ ਦਵਾਈ ਦੇ ਦਿੱਤੀ ਤੇ ਉਹ ਸੌਂ ਗਈ ਹੈ। ਹੁਣ ਇਸ ਘਰ ਵਿੱਚ ਆਪਾਂ ਦੋਨੋਂ ਆਰਾਮ ਨਾਲ ਸਮਾਂ ਬਤੀਤ ਕਰ ਸਕਦੇ ਹਾਂ। ਮੈਨੂੰ ਜੋ ਜਠਾਣੀ ਦਾ ਆਸਰਾ ਸੀ, ਉਹ ਵੀ ਚਲਾ ਗਿਆ, ਕਿਉਂਕਿ ਇਹ ਸੁਣ ਕੇ ਮੇਰਾ ਦਿਲ ਹੀ ਬੈਠ ਗਿਆ ਕਿ ਉਸ ਨੂੰ ਵੀ ਨੀਂਦ ਦੀ ਦਵਾਈ ਦਿੱਤੀ ਗਈ ਅਤੇ ਉਹ ਮੇਰੇ ਲਈ ਸ਼ਹਿਰ ਤੋਂ ਨਾਈਟੀ ਲੈ ਕੇ ਆਇਆ ਸੀ। ਉਸ ਨੇ ਮੈਨੂੰ ਕਿਹਾ ਕਿ ਇਸ ਨੂੰ ਪਾ ਕੇ ਵਿਖਾ, ਤੂੰ ਮੇਰੇ ਤੋਂ ਸੰਗ ਕਿਉਂ ਰਹੀ ਹੈ? ਸ਼ਹਿਰ ਦੀਆਂ ਕੁੜੀਆਂ ਤਾਂ ਬਿਲਕੁਲ ਨਹੀਂ ਸੰਗਦੀਆਂ, ਆਜ਼ਾਦ ਹੁੰਦੀਆਂ ਨੇ ਤੇ ਖੁਸ਼ੀ-ਖੁਸ਼ੀ ਅਜਿਹੇ ਕੱਪੜੇ ਪਾਉਂਦੀਆਂ ਨੇ। ਫਿਰ ਤੂੰ ਇੰਨਾ ਕਿਉਂ ਸੋਚ ਰਹੀ ਹੈ? ਇਸ ਵਿੱਚ ਤੂੰ ਬਹੁਤ ਸੋਹਣੀ ਲੱਗੇਂਗੀ। ਇਹ ਗੱਲ ਸੁਣ ਕੇ ਮੇਰੇ ਹੱਥ ਪੈਰ ਸੁੰਨ ਹੋ ਗਏ। ਉਸ ਦੀ ਗੰਦੀ ਨਜ਼ਰ ਮੇਰੇ ਉੱਤੇ ਸੀ ਅਤੇ ਮੈਂ ਹਿੰਮਤ ਜਮ੍ਹਾਂ ਕੀਤੀ ਅਤੇ ਹੱਥ ਜੋੜ ਕੇ ਉਸ ਤੋਂ ਮਿੰਨਤਾਂ ਕਰਕੇ ਆਪਣੇ ਆਪ ਨੂੰ ਛੱਡਣ ਲਈ ਬੇਨਤੀ ਕਰ ਰਹੀ ਸੀ, ਪਰ ਉਹ ਮੇਰਾ ਹੱਥ ਫੜ ਕੇ ਹੌਲੀ-ਹੌਲੀ ਮੇਰੇ ਨੇੜੇ ਆਇਆ। ਮੈਂ ਬੈੱਡ ਤੋਂ ਉੱਠ ਕੇ ਖੜ੍ਹੀ ਹੋ ਗਈ। ਮੇਰਾ ਸਾਰਾ ਸਰੀਰ ਪਸੀਨੇ ਨਾਲ ਭਰ ਗਿਆ ਸੀ। ਕੁਝ ਸਮਝ ਨਹੀਂ ਆ ਰਿਹਾ ਸੀ ਕੀ ਕਰਾਂ। ਆਖਰ ਇਹ ਸਭ ਕੁਝ ਕੀ ਹੋ ਰਿਹਾ ਸੀ ਅਤੇ ਮੈਂ ਹੁਣ ਕਰ ਵੀ ਕੀ ਸਕਦੀ ਸੀ। ਘਰ ਘਰ ਵਿੱਚ ਕੋਈ ਵੀ ਨਹੀਂ ਸੀ। ਮੈਂ ਉੱਥੋਂ ਭੱਜਣ ਦੀ ਕੋਸ਼ਿਸ਼ ਕਰਨੀ ਸ਼ੁਰੂ ਕੀਤੀ। ਅਚਾਨਕ ਹੀ ਮੇਰੇ ਜੇਠ ਨੇ ਮੈਨੂੰ ਫੜ ਲਿਆ ਤੇ ਬੈੱਡ 'ਤੇ ਧੱਕਾ ਦੇ ਦਿੱਤਾ। ਉਸ ਨੇ ਦੋਸਤੋ, ਮੇਰਾ ਵਿਆਹ ਮੇਰੇ ਮਾਂ-ਪਿਓ ਦੀ ਪਸੰਦ ਨਾਲ ਹੋਇਆ ਸੀ। ਮੈਂ ਇਸ ਵਿਆਹ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ, ਕਿਉਂਕਿ ਮੈਨੂੰ ਪਿੰਡ ਪਸੰਦ ਨਹੀਂ ਸੀ। ਮੈਂ ਉਹਨਾਂ ਨੂੰ ਬਹੁਤ ਮਨ੍ਹਾ ਕੀਤਾ, ਪਰ ਉਹਨਾਂ ਨੇ ਮੇਰੀ ਇੱਕ ਗੱਲ ਨਾ ਮੰਨੀ।
ਮੇਰਾ ਵਿਆਹ ਆਪਣੀ ਮਰਜ਼ੀ ਨਾਲ ਕਰ ਦਿੱਤਾ। ਮੈਂ ਵਿਆਹ ਕਰਾ ਕੇ ਸਹੁਰੇ ਆ ਗਈ ਸੀ। ਮੇਰਾ ਵਿਆਹ ਬੜੀ ਧੂਮ-ਧਾਮ ਨਾਲ ਹੋਇਆ ਸੀ। ਹੁਣ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਆਪਣੀ ਜਠਾਣੀ ਨੂੰ ਮਿਲੀ ਸੀ। ਉਹ ਬਹੁਤ ਹੀ ਖੁਸ਼ ਮਿਜਾਜ਼ ਸੀ। ਉਸ ਦਾ ਸੁਭਾਅ ਬਹੁਤ ਵਧੀਆ ਸੀ। ਅਗਲੇ ਦਿਨ ਮੈਂ ਸਭ ਤੋਂ ਪਹਿਲਾਂ ਉਸ ਨਾਲ ਹੀ ਗੱਲ ਕੀਤੀ। ਘਰ ਦੇ ਵਿੱਚ ਬਹੁਤ ਸ਼ਾਂਤੀ ਸੀ, ਪਰ ਮੈਨੂੰ ਉੱਥੋਂ ਦੇ ਤੌਰ ਤਰੀਕੇ ਬਿਲਕੁਲ ਪਸੰਦ ਨਹੀਂ ਸੀ, ਕਿਉਂਕਿ ਛੋਟੀਆਂ-ਛੋਟੀਆਂ ਗੱਲਾਂ ਦਾ ਕੁਝ ਹੋਰ ਹੀ ਮਤਲਬ ਕੱਢ ਲੈਂਦੇ ਸੀ। ਮੇਰੀ ਜਠਾਣੀ ਮੇਰੇ ਜੇਠ ਤੋਂ ਬਹੁਤ ਡਰਦੀ ਸੀ, ਪਰ ਉਹ ਉਸ ਨੂੰ ਪਿਆਰ ਬਹੁਤ ਕਰਦੀ ਸੀ। ਇਹ ਗੱਲ ਮੈਨੂੰ ਸਭ ਤੋਂ ਵਧੀਆ ਲੱਗੀ ਕਿ ਉਹਨਾਂ ਦੇ ਵਿੱਚ ਬਹੁਤ ਪਿਆਰ ਸੀ। ਵਿਆਹ ਨੂੰ ਦੋ ਤਿੰਨ ਦਿਨ ਹੋ ਗਏ, ਮੈਂ ਹਾਲੇ ਤੱਕ ਆਪਣੇ ਜੇਠ ਨੂੰ ਨਹੀਂ ਵੇਖਿਆ ਸੀ। ਮੇਰਾ ਸਾਹਮਣਾ ਉਸ ਨਾਲ ਅਚਾਨਕ ਹੀ ਹੋਇਆ। ਉਸ ਨੂੰ ਵੇਖ ਕੇ ਤਾਂ ਮੈਂ ਹੈਰਾਨ ਹੀ ਹੋ ਗਈ ਸੀ ਤੇ ਨਾਲੇ ਡਰ ਵੀ ਗਈ। ਉਹ ਵੇਖਣ ਵਿੱਚ ਬਹੁਤ ਹੀ ਤਕੜਾ, ਲੰਮਾ, ਸੋਹਣਾ ਸੁਨੱਖਾ ਸੀ, ਜਦੋਂ ਕਿ ਮੇਰਾ ਘਰ ਵਾਲਾ ਇੰਨਾ ਤਾਕਤਵਰ ਨਹੀਂ ਸੀ। ਇਸ ਲਈ ਮੈਂ ਉਸ ਵੱਲ ਵੇਖਦੀ ਹੀ ਰਹਿ ਗਈ। ਮੇਰਾ ਜੇਠ ਮੈਨੂੰ ਵੇਖ ਕੇ ਚੌਂਕ ਗਿਆ ਸੀ ਅਤੇ ਇੱਦਾਂ ਹੀ ਦਿਨ ਬੀਤ ਰਹੇ ਸੀ। ਮੈਂ ਆਪਣੇ ਜੇਠ ਤੋਂ ਬਹੁਤ ਕਤਰਾਉਂਦੀ। ਉਹ ਹਮੇਸ਼ਾ ਬਿਨਾਂ ਕਮੀਜ਼ ਤੋਂ ਘੁੰਮਦਾ। ਇਹ ਚੀਜ਼ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸੀ। ਮੈਂ ਆਪਣੇ ਆਪ ਨੂੰ ਲੁਕਾ ਕੇ ਰੱਖਣ ਦੀ ਕੋਸ਼ਿਸ਼ ਕਰਦੀ, ਪਰ ਇੱਕ ਦਿਨ ਬਦਕਿਸਮਤੀ ਨਾਲ ਮੇਰੇ ਜੇਠ ਨੇ ਮੈਨੂੰ ਵੇਖ ਲਿਆ ਅਤੇ ਬਿਨਾਂ ਕਿਸੇ ਦੀ ਮਰਜ਼ੀ ਦੀ ਪਰਵਾਹ ਕੀਤੇ ਉਹ ਮੇਰੇ ਕੋਲ ਆਇਆ। ਉਸ ਸਮੇਂ ਮੈਂ ਆਪਣੇ ਕੰਮ ਵਿੱਚ ਮਸਤ ਸੀ। ਉਸ ਨੇ ਮੈਨੂੰ ਬੜੇ ਧਿਆਨ ਨਾਲ ਵੇਖਿਆ ਅਤੇ ਮੈਂ ਬੁਰੀ ਤਰ੍ਹਾਂ ਡਰ ਗਈ। ਉਸ ਤੋਂ ਬਾਅਦ ਉਸ ਦੀ ਨੀਅਤ ਖਰਾਬ ਹੋ ਗਈ। ਇਹ ਮੇਰੇ ਲਈ ਸਭ ਤੋਂ ਵੱਡੀ ਬਦਕਿਸਮਤੀ ਸੀ। ਉਸ ਦਿਨ ਤੋਂ ਬਾਅਦ ਉਸ ਦਾ ਦੇਖਣ ਦਾ ਨਜ਼ਰੀਆ ਹੀ ਬਦਲ ਗਿਆ ਅਤੇ ਉਹ ਮੈਨੂੰ ਅਜੀਬ ਤਰੀਕੇ ਨਾਲ ਵੇਖਦਾ। ਉਸ ਦੀ ਗੰਦੀ ਨਜ਼ਰ ਮੇਰੇ ਉੱਤੇ ਹੁੰਦੀ। ਮੈਂ ਆਪਣੇ ਆਪ ਨੂੰ ਹਮੇਸ਼ਾ ਢੱਕ ਕੇ ਰੱਖਦੀ ਸੀ, ਪਰ ਉਸ ਦੇ ਬਾਵਜੂਦ ਵੀ ਉਹ ਮੈਨੂੰ ਘੂਰ-ਘੂਰ ਕੇ ਵੇਖਦਾ ਰਹਿੰਦਾ। ਇੱਕ ਦਿਨ ਜਦੋਂ ਮੇਰਾ ਘਰ ਵਾਲਾ ਘਰ ਨਹੀਂ ਸੀ ਤਾਂ ਉਸ ਦੀ ਗੈਰ ਮੌਜੂਦਗੀ ਵਿੱਚ ਉਹ ਕਮਰੇ ਵਿੱਚ ਆਇਆ ਅਤੇ ਉਸ ਨੇ ਮੈਨੂੰ ਨਾਈਟੀ ਦੇ ਕੇ ਮੇਰੇ ਨਾਲ ਅਜੀਬ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਮੈਂ ਉੱਥੋਂ ਭੱਜਣਾ ਚਾਹੁੰਦੀ ਸੀ, ਪਰ ਉਸ ਨੇ ਮੈਨੂੰ ਫੜ ਲਿਆ ਅਤੇ ਉਸ ਤੋਂ ਬਾਅਦ ਮੇਰੇ ਨਾਲ ਆਪਣੀ ਹੱਦ ਪਾਰ ਕਰਨ ਦੀ ਕੋਸ਼ਿਸ਼ ਕੀਤੀ। ਇਹ ਗੱਲ ਮੇਰੇ ਲਈ ਕਿਸੇ ਹਾਦਸੇ ਤੋਂ ਘੱਟ ਨਹੀਂ ਸੀ। ਮੈਂ ਆਪਣੀ ਇੱਜ਼ਤ ਬਚਾਉਣਾ ਚਾਹੁੰਦੀ ਸੀ, ਜੋ ਕਿ ਮੁਸ਼ਕਲ ਸੀ, ਕਿਉਂਕਿ ਉਹ ਮੇਰੇ 'ਤੇ ਹਾਵੀ ਹੋ ਗਿਆ ਸੀ। ਮੈਨੂੰ ਬਹੁਤ ਤਕਲੀਫ਼ ਹੋਈ, ਮੈਂ ਬਹੁਤ ਰੋਈ। ਮੈਂ ਉਸ ਦੀਆਂ ਮਿੰਨਤਾਂ ਕਰ ਰਹੀ ਸੀ ਕਿ ਮੈਨੂੰ ਛੱਡ ਦਿਓ, ਪਰ ਉਹ ਇਨਸਾਨ ਨਹੀਂ, ਦਰਿੰਦਾ ਸਾਬਤ ਹੋਇਆ। ਉਸ ਨੇ ਮੇਰੇ ਨਾਲ ਉਹ ਸਭ ਕੀਤਾ ਤੇ ਬਿਲਕੁਲ ਵੀ ਤਰਸ ਨਹੀਂ ਕੀਤਾ। ਮੈਂ ਰੌਲਾ ਪਾਉਂਦੀ ਰਹੀ, ਪਰ ਮੇਰੀ ਆਵਾਜ਼ ਹੀ ਨਹੀਂ ਨਿਕਲ ਰਹੀ ਸੀ। ਮੈਂ ਉਸ ਦੇ ਭਾਰੀ ਸਰੀਰ ਦੇ ਥੱਲੇ ਦਬ ਕੇ ਰਹਿ ਗਈ ਸੀ। ਉਸ ਨੇ ਪੂਰੀ ਰਾਤ ਮੈਨੂੰ ਨਿਚੋੜ ਕੇ ਰੱਖ ਦਿੱਤਾ। ਮੈਂ ਉਸ ਦੇ ਅੱਗੇ ਬੇਬਸ ਹੋ ਗਈ। ਕਿੰਨੇ ਹੀ ਹੱਥ ਜੋੜੇ, ਨਿਕਲਣ ਦੀ ਕੋਸ਼ਿਸ਼ ਕੀਤੀ, ਪਰ ਉਹ ਮੈਨੂੰ ਕਾਬੂ ਕਰ ਚੁੱਕਾ ਸੀ। ਮੈਂ ਚੁੱਪ ਸੀ। ਸਵੇਰੇ ਜਾ ਕੇ ਉਹ ਮੇਰੇ ਤੋਂ ਦੂਰ ਹੋਇਆ। ਜਦੋਂ ਮੇਰੀ ਅੱਖ ਖੁੱਲ੍ਹੀ, ਮੇਰੇ ਜਿਸਮ ਵਿੱਚ ਹਰ ਥਾਂ ਦਰਦ ਸੀ। ਉਸ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਬੈੱਡ ਦੀ ਚਾਦਰ ਦੇ ਉੱਤੇ ਖੂਨ ਦੇ ਨਿਸ਼ਾਨ ਸੀ। ਮੇਰੇ ਤੋਂ ਤੁਰਿਆ ਨਹੀਂ ਜਾ ਰਿਹਾ ਸੀ। ਮੇਰੀ ਹਾਲਤ ਬਹੁਤ ਜ਼ਿਆਦਾ ਖਰਾਬ ਹੋ ਗਈ ਸੀ। ਸਰੀਰ ਵਿੱਚ ਬਹੁਤ ਜ਼ਿਆਦਾ ਦਰਦ ਸੀ। ਜਿਵੇਂ ਮੇਰਾ ਘਰ ਵਾਲਾ ਸਵੇਰੇ ਆਇਆ, ਮੈਂ ਉਸ ਨੂੰ ਉਸ ਦੇ ਭਰਾ ਬਾਰੇ ਦੱਸਣਾ ਚਾਹੁੰਦੀ ਸੀ ਕਿ ਮੇਰੇ ਨਾਲ ਕਿਹੜਾ ਜ਼ੁਲਮ ਹੋਇਆ, ਪਰ ਉਹ ਦਰਵਾਜ਼ੇ 'ਤੇ ਰੁਕਿਆ ਤੇ ਮੈਨੂੰ ਪੁੱਛਣ ਲੱਗਾ, ਕੀ ਹੋਇਆ? ਤੂੰ ਇੱਦਾਂ ਦੀ ਹਾਲਤ ਵਿੱਚ ਕਿਉਂ ਬੈਠੀ ਹੈ? ਉਸ ਨੂੰ ਵੀ ਪਤਾ ਲੱਗ ਗਿਆ ਸੀ ਕਿ ਕੁਝ ਗਲਤ ਹੋਇਆ ਹੈ ਅਤੇ ਮੈਂ ਉਸ ਨੂੰ ਹੌਲੀ ਆਵਾਜ਼ ਵਿੱਚ ਕਿਹਾ ਕਿ ਸਭ ਕੁਝ ਤੇਰੇ ਭਰਾ ਨੇ ਕੀਤਾ। ਉਸ ਨੇ ਮੇਰੀ ਜ਼ਿੰਦਗੀ ਬਰਬਾਦ ਕਰ ਦਿੱਤੀ। ਉਸ ਆਦਮੀ ਨੇ ਤੇਰੀ ਘਰਵਾਲੀ ਦੀ ਇੱਜ਼ਤ ਨੂੰ ਤਾਰ-ਤਾਰ ਕਰ ਦਿੱਤਾ। ਮੇਰਾ ਦਿਲ ਕਰਦਾ ਸੀ ਕਿ ਮੈਂ ਆਪਣੇ ਜੇਠ ਦਾ ਮੂੰਹ ਤੋੜ ਦੇਵਾਂ, ਜਿਸ ਨੇ ਮੈਨੂੰ ਕਿਸੇ ਥਾਂ ਜੋਗਾ ਨਹੀਂ ਛੱਡਿਆ ਸੀ। ਇਹ ਗੱਲ ਸੁਣ ਕੇ ਮੇਰਾ ਘਰ ਵਾਲਾ ਹੱਸਣ ਲੱਗਾ, ਪਰ ਮੇਰੇ ਉਸ ਸਮੇਂ ਰੌਂਗਟੇ ਖੜ੍ਹੇ ਹੋ ਗਏ ਸੀ। ਮੈਂ ਉਸ ਨੂੰ ਕਿਹਾ, ਤੂੰ ਹੱਸ ਕਿਉਂ ਰਿਹਾ? ਉਸ ਨੇ ਗੁੱਸੇ ਵਿੱਚ ਕਿਹਾ ਕਿ ਮੈਨੂੰ ਹਾਸਾ ਆ ਗਿਆ। ਮੈਂ ਉਸ ਨੂੰ ਕਿਹਾ, ਹਾਸਾ ਕਿੱਦਾਂ ਆ ਸਕਦਾ? ਮੇਰੇ ਨਾਲ ਕਿੰਨਾ ਗਲਤ ਹੋਇਆ। ਉਸ ਨੇ ਕੋਲ ਆ ਕੇ ਕਿਹਾ, ਇਸ ਵਿੱਚ ਕਿਹੜੀ ਵੱਡੀ ਗੱਲ ਹੈ? ਜੇ ਮੇਰੇ ਭਰਾ ਨੇ ਇੱਦਾਂ ਕਰ ਵੀ ਲਿੱਤਾ, ਫਿਰ ਕੀ ਹੋਇਆ? ਮੈਨੂੰ ਕੋਈ ਫਰਕ ਨਹੀਂ ਪੈਂਦਾ। ਮੇਰੇ ਘਰ ਵਾਲੇ ਦੀ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ ਸੀ। ਉਸ ਦਾ ਗੱਲ ਕਰਨ ਦਾ ਅੰਦਾਜ਼ ਬਹੁਤ ਹੀ ਨਾਰਮਲ ਸੀ। ਇੱਦਾਂ ਲੱਗਦਾ ਸੀ ਜਿੱਦਾਂ ਉਸ ਦੀ ਇਹ ਸਾਰੀ ਪਲਾਨਿੰਗ ਹੋਵੇ। ਮੈਂ ਉਸ ਨੂੰ ਨਫ਼ਰਤ ਵਿੱਚ ਪੁੱਛਿਆ, ਤੇਰਾ ਕੀ ਮਤਲਬ? ਤਾਂ ਕਹਿਣ ਲੱਗਾ, ਇਹ ਸਭ ਕੁਝ ਮੇਰੀ ਮਰਜ਼ੀ ਨਾਲ ਹੋਇਆ ਹੈ ਅਤੇ ਇਹ ਹੁਣ ਇੱਦਾਂ ਹੀ ਚੱਲੂਗਾ ਤੇ ਹਰ ਰੋਜ਼ ਹੋਊਗਾ, ਕਿਉਂਕਿ ਅਸੀਂ ਸ਼ੁਰੂ ਤੋਂ ਇੱਕ ਦੂਜੇ ਨਾਲ ਆਪਣੀ ਹਰ ਚੀਜ਼ ਵੰਡਦੇ ਹਾਂ ਤੇ ਇਸੇ ਤਰ੍ਹਾਂ ਅਸੀਂ ਤੇਰੇ ਨਾਲ ਵੀ ਇੱਦਾਂ ਹੀ ਕਰਨਾ ਹੈ ਤੇ ਦੋਨੋਂ ਘਰ ਵਾਲੀਆਂ ਨੂੰ ਵੀ ਅਸੀਂ ਆਪਸ ਦੇ ਵਿੱਚ ਵੰਡ ਕੇ ਇਸਤੇਮਾਲ ਕਰਾਂਗੇ। ਮੈਂ ਆਪਣੇ ਘਰ ਵਾਲੇ ਦੇ ਮੂੰਹ ਵੱਲ ਵੇਖਦੀ ਰਹਿ ਗਈ ਸੀ। ਮੈਂ ਉਸ ਦੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰਿਆ। ਉਹ ਹੈਰਾਨੀ ਨਾਲ ਮੇਰੇ ਵੱਲ ਵੇਖ ਰਿਹਾ ਸੀ। ਉਸ ਨੂੰ ਅੰਦਾਜ਼ਾ ਨਹੀਂ ਸੀ ਕਿ ਮੈਂ ਉਸ ਦੇ ਮੂੰਹ ਉੱਤੇ ਥੱਪੜ ਮਾਰਾਂਗੀ। ਮੇਰਾ ਦਿਲ ਕਰਦਾ ਸੀ ਕਿ ਮੈਂ ਆਪਣੇ ਘਰ ਵਾਲੇ ਦਾ ਗਲ ਘੋਟ ਦਾਂ, ਉਸ ਦਾ ਸਿਰ ਫਾੜ ਦੇਵਾਂ। ਮੈਂ ਉਸ ਨੂੰ ਬਹੁਤ ਗੱਲਾਂ ਸੁਣਾਈਆਂ। ਇਸ ਤੋਂ ਪਹਿਲਾਂ ਮੈਂ ਉੱਥੋਂ ਉੱਠਦੀ, ਉਹ ਮੇਰੇ 'ਤੇ ਹਾਵੀ ਹੋ ਗਿਆ ਤੇ ਬਚੀ-ਖੁਚੀ ਹਿੰਮਤ ਮੇਰੀ ਦਮ ਤੋੜ ਗਈ ਸੀ। ਉਹ ਦੋਨੋਂ ਭਰਾ ਬਹੁਤ ਜੰਗਲੀ ਸੀ। ਉਹਨਾਂ ਵਿੱਚ ਤਰਸ ਨਾਮ ਦੀ ਕੋਈ ਚੀਜ਼ ਨਹੀਂ ਸੀ। ਸ਼ਾਮ ਦੇ ਸਮੇਂ ਮੇਰੀ ਜਠਾਣੀ ਮੇਰੇ ਕੋਲ ਬੈਠੀ। ਮੈਂ ਬਹੁਤ ਬੇਹਾਲ ਸੀ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਇਹ ਸਭ ਕੁਝ ਕਦੋਂ ਤੋਂ ਤੇ ਕਿਉਂ ਸਹਿ ਰਹੇ ਹੋ, ਤਾਂ ਉਸ ਦੀਆਂ ਅੱਖਾਂ ਦੇ ਵਿੱਚ ਹੰਝੂ ਸੀ। ਉਸ ਨੇ ਕਿਹਾ, ਜਦੋਂ ਤੋਂ ਮੇਰਾ ਵਿਆਹ ਹੋਇਆ ਹੈ, ਉਦੋਂ ਤੋਂ ਇਹ ਸਭ ਕੁਝ ਮੇਰੇ ਨਾਲ ਹੁੰਦਾ। ਮੈਂ ਹੈਰਾਨ ਹੋ ਗਈ ਸੀ। ਉਸ ਨੇ ਇਸ ਗੱਲ ਦੇ ਖਿਲਾਫ ਆਵਾਜ਼ ਕਿਉਂ ਨਹੀਂ ਚੱਕੀ?
ਪਰ ਮੈਂ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਾਂਗੀ ਤੇ ਇਸ ਦੇ ਖਿਲਾਫ ਮੈਂ ਆਵਾਜ਼ ਚੁੱਕੀ। ਮੈਂ ਆਪਣੇ ਘਰ ਵਾਲੇ ਤੋਂ ਤਲਾਕ ਲੈ ਲਿਆ ਸੀ। ਦੋਸਤੋ, ਕਦੇ ਵੀ ਕਿਸੇ ਨਾਲ ਇੰਨੀ ਦਰਿੰਦਗੀ ਨਾਲ ਪੇਸ਼ ਨਹੀਂ ਆਉਣਾ ਚਾਹੀਦਾ ਕਿ ਰਿਸ਼ਤਿਆਂ ਦੀ ਕਦਰ ਬਿਲਕੁਲ ਹੀ ਖੋਈ ਜਾਵੇ। ਹਮੇਸ਼ਾ ਰਿਸ਼ਤਿਆਂ ਦੀ ਕਦਰ ਕਰੋ। ਕਹਾਣੀ ਚੰਗੀ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਕਹਾਣੀ ਸੁਣਨ ਲਈ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਆਪਾਂ ਫੇਰ ਮਿਲਾਂਗੇ ਇੱਕ ਸੋਹਣੀ ਜਿਹੀ ਕਹਾਣੀ ਨਾਲ। ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਰੱਬ ਰਾਖਾ।